Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਫਰੰਟ ਲਾਈਨ ਵਿੱਚ ਬਹੁਤ ਬਹੁਤ ਸਵਾਗਤ। ਕੰਜ਼ਰਵੇਟਿਵ ਕੈਂਡੀਡੇਟ ਡੌਨ ਸਟੀਵਰਟ ਉੱਥੋਂ ਜਿੱਤ ਗਏ ਆ। ਬਹੁਤ ਕਲੋਜ਼ ਜਿਹੜੀ ਇਹ ਵਿਨ ਸੀਗੀ, ਪੰਜ ਸੌ ਵੋਟਾਂ ਦੇ ਫਰਕ ਦੇ ਨਾਲ Toronto Saint Paul federal by election, ਤੇ ਜਿਹਦੇ ਨਾਲ ਸਿੱਧਾ ਸਿੱਧਾ ਇੱਕ ਜਿਹੜਾ ਮੈਸੇਜ ਗਿਆ ਆ, ਇੱਕ ਮਤਲਬ ਜਸਟਨ ਟਰੂਡੋ ਦੇ ਉਹ ਆਪ ਤੇ ਉਹਨਾਂ ਦੇ ਜਿਹੜੇ ਉਮੀਦਵਾਰ ਸੀ ਲੈਸਲੀ ਚਰਚ, ਉਹਨਾਂ ਦੋਵਾਂ ਨੂੰ ਇੱਕ ਤਰੀਕੇ ਦੇ ਨਾਲ ਤੇ ਸਾਰੀ ਲਿਬਰਲ ਪਾਰਟੀ ਨੂੰ ਇਸ ਬਾਈ ਇਲੈਕਸ਼ਨ ਦੇ ਰਿਜ਼ਲਟ ਨੇ ਹਿਲਾ ਕੇ ਰੱਖ ਦਿੱਤਾ। ਆਪਾਂ ਬਹੁਤ ਦੇਰ ਪਹਿਲਾਂ ਵੀ ਗੱਲਬਾਤ ਕਰਦੇ ਸੀ ਜਦੋਂ ਬਾਈ ਇਲੈਕਸ਼ਨ ਅਨਾਉਂਸ ਹੋਈ ਸੀ, ਇਹ ਸੀਟ ਸੇਂਟ ਪੌਲ ਵਾਲੀ ਸੀਟ ਲਿਬਰਲਸ ਦੀ ਪੱਕੀ ਸੀਟ ਆ ਤੇ ਸੌਖੇ ਹੀ ਇਹ ਜਿੱਤ ਜਾਂਦੇ ਆ, ਜਾਂ ਲੰਬੇ ਸਮੇਂ ਤੋਂ ਜਿਹੜੀ ਸੀਟ ਇਹਨਾਂ ਦੇ ਕੋਲ ਰਹੀ ਹੋਵੇ ਤਾਂ ਉਹ ਜਿੱਤਣੀ ਵੀ ਸੌਖੀ ਹੁੰਦੀ ਆ। ਦੂਜਾ, ਕੁਛ ਜਿਹੜੀਆਂ ਕੀ ਰਾਈਡਿੰਗਸ ਹੁੰਦੀਆਂ, ਕੀ ਰਾਈਡਿੰਗਸ ਦਾ ਮਤਲਬ ਇਹ ਮੰਨਦੇ ਆ ਜਿਹੜੇ ਪੋਲੀਟੀਕਲ ਪੰਡਤ ਨੇ ਕਿ ਕਿਸੇ ਨਾ ਕਿਸੇ ਤਰ੍ਹਾਂ ਜਿਹੜੀਆਂ ਕੁਛ ਸੀਟਾਂ ਹੁੰਦੀਆਂ, ਉਹ ਸੀਟ ਜੇ ਉਹ ਹਾਰ ਜਾਂਦੇ ਆ ਤੇ ਉਹ ਫਿਰ ਮੰਨ ਲਿਆ ਜਾਂਦਾ ਵੀ ਓਵਰਆਲ ਉਹਨਾਂ ਦੀ ਹਾਲਤ ਮਾੜੀ ਆ। ਜੇ ਉਹ ਕੁਛ ਸੀਟਾਂ ਜਿਹੜੀਆਂ ਮਹੱਤਵਪੂਰਨ ਸੀਟਾਂ ਹੁੰਦੀਆਂ, ਜਿਵੇਂ ਪੰਜਾਬ ਦੇ ਵਿੱਚ ਬਾਦਲਾਂ ਦੇ ਕੋਲ ਜਿਹੜੀ ਲੰਬੀ ਦੀ ਸੀਟ ਸੀਗੀ, ਉਹਨੂੰ ਇੱਦਾਂ ਮੰਨਿਆ ਜਾਂਦਾ ਵੀ ਜੇ ਸ਼੍ਰੋਮਣੀ ਅਕਾਲੀ ਦਲ ਉੱਥੋਂ ਕਿਤੇ ਪਿੱਛੇ ਰਹਿ ਜਾਂਦਾ ਤਾਂ ਓਵਰਆਲ ਪੰਜਾਬ ਦੇ ਵਿੱਚ ਕੋਈ ਬਹੁਤੀ ਆਸ ਨਹੀਂ ਵੀ ਉਹ ਬਹੁਤ ਵਧੀਆ ਪਰਫੋਰਮ ਕਰਨਗੇ। ਜਿਹੜੀਆਂ ਪੱਕੀਆਂ ਸੀਟਾਂ ਹੁੰਦੀਆਂ ਜੇ ਇਸ ਪਾਰਟੀ ਦੀਆਂ, ਜਾਂ ਉਹਨਾਂ ਸੀਟਾਂ ਦੇ ਉੱਤੇ ਇੱਦਾਂ ਹੁੰਦਾ ਵੀ ਜਿੱਧਰ ਨੂੰ ਇਹ ਸੀਟ ਗਈ ਬਾਕੀ ਸਾਰੀਆਂ ਸੀਟਾਂ ਉਧਰਲੇ ਪਾਸੇ ਜਾਣੀਆਂ। ਲਿਬਰਲ ਦੀ ਇੱਦਾਂ ਸੀਟ ਸੀ ਇਹ। ਹੁਣ ਰੌਲਾ ਰੱਪਾ ਪਿਛਲੇ ਲੰਬੇ ਸਮੇਂ ਤੋਂ ਪੈ ਰਿਹਾ ਵੀ ਬਹੁਤ ਨੰਬਰ ਥੱਲੇ ਆ ਰਿਹਾ, ਲਿਬਰਲਸ ਨੂੰ ਲੋਕ ਪਸੰਦ ਨਹੀਂ ਕਰਦੇ, ਵੀ ਹੁਣ ਦਸ ਸਾਲ ਹੋ ਜਾਣੇ ਇਹਨਾਂ ਨੂੰ ਵੀ, ਇੰਨੇ ਕੁ ਚਿਰ ਬਾਅਦ ਲੋਕ ਵੈਸੇ ਹੀ ਸਰਕਾਰ ਬਦਲ ਲੈਂਦੇ ਆ, ਤੇ ਕੁਛ ਕੈਨੇਡਾ ਦੀ ਹਾਲਤ ਮਾੜੀ ਹੋਈ ਆ ਪਿਛਲੇ ਸਮੇਂ ਦੇ ਵਿੱਚ, ਤੇ ਕੰਜ਼ਰਵੇਟਿਵ ਦੀ ਜਿਹੜੀ ਚੜ੍ਹਤ ਦੱਸੀ ਜਾਂਦੀ ਆ ਤੇ ਜਿਹੜੇ ਲਿਬਰਲਸ ਨੇ ਇਹਨਾਂ ਨੂੰ ਦੱਸਿਆ ਜਾਂਦਾ ਵੀ ਇਹਨਾਂ ਦੇ ਅੰਕੜੇ ਥੱਲੇ ਆ ਰਹੇ ਆ। ਇਸ ਸੀਟ ਦੇ ਉੱਤੇ ਅੱਖ ਸੀ ਵੀ ਜਿਹੜੇ ਇਹ ਪੋਲ ਆ ਰਹੇ ਆ, ਜੇ ਇਹ ਸੀਟ ਇੱਧਰ ਨੂੰ ਚੱਲ ਜਾਂਦੀ ਆ ਤੇ ਉਹ ਗੱਲਬਾਤ ਸੱਚੀ ਸਾਬਤ ਹੋਣੀ, ਤੇ ਇਹ ਗੱਲਬਾਤ ਸੱਚੀ ਸਾਬਤ ਹੋ ਗਈ ਆ। ਲਿਬਰਲਸ ਇਸ ਵੇਲੇ ਵੱਡੇ ਸੰਕਟ ਦੇ ਵਿੱਚ ਨੇ। ਨਾ ਤੇ ਇਹਨਾਂ ਦੀ ਸਰਕਾਰ ਨੂੰ ਕੋਈ ਫਰਕ ਪੈਣਾ, ਨਾ ਇੱਕ ਸੀਟ ਦੇ ਨਾਲ ਕੁਝ ਹੋਣ ਲੱਗਾ, ਪਰ ਇਹ ਜਿਹੜੀ ਇੰਡੀਕੇਸ਼ਨ ਆ, ਇਹ ਸੀਟ ਨੂੰ ਜਦੋਂ ਐਜ਼ ਐਨ ਇੰਡੀਕੇਟਰ ਅਸੀਂ ਦੇਖਦੇ ਹਾਂ ਤੇ ਇਹ ਇੱਕ ਵੱਡਾ ਫਰਕ ਆ ਕਿ ਜਿਹੜੀ ਇਹਨਾਂ ਦੀ ਆਪਣੀ ਸੀਟ, ਪੱਕੀ ਸੀਟ, ਜਿਹੜੇ ਪੋਲੀਟੀਕਲ ਐਕਸਪਰਟ ਨੇ ਉਹ ਇਸ ਸੀਟ ਨੂੰ ਕੀ ਰਾਈਡਿੰਗ ਮੰਨਦੇ ਆ। ਜਿਵੇਂ ਇਹ ਹਰ ਹਰ ਵਾਰੀ ਬਦਲਦੀਆਂ ਰਹਿੰਦੀਆਂ ਜਦੋਂ ਵੀ ਇਲੈਕਸ਼ਨ ਹੁੰਦੀ ਆ, ਜਿਵੇਂ ਸਰੀ ਨਿਊਟਨ ਦੀ ਹੈਗੀ ਆ ਇਹਨੂੰ ਮੰਨਿਆ ਜਾਂਦਾ, ਜਾਂ ਇੱਦਾਂ ਹੀ ਪ੍ਰੋਵਿੰਸ਼ੀਅਲ ਇਲੈਕਸ਼ਨ ਦੇ ਵਿੱਚ ਵੀ ਹੁੰਦੀ ਆ ਕੁਛ ਸੀਟਾਂ, ਕੁਛ ਰਾਈਡਿੰਗਸ ਕੀ ਰਾਈਡਿੰਗਸ ਹੁੰਦੀਆਂ। ਇਹ ਕੀ ਰਾਈਡਿੰਗ ਸੀਗੀ ਤੇ ਉਹ ਵੀ ਇਹਨਾਂ ਦੀ ਆਪਣੀ ਲਿਬਰਲਸ ਦੀ, ਇਹਨਾਂ ਦੇ ਕੋਲੋਂ ਚਲੇਗੀ, ਤੇ ਇਹ ਸੱਚਮੁੱਚ ਇੱਕ ਜਿਹੜਾ ਸੰਕੇਤ ਹੈਗਾ ਵੀ ਕਿਤੇ ਨਾ ਕਿਤੇ ਗੜਬੜ ਹੋ ਸਕਦੀ। ਔਰ ਇੱਥੋਂ ਤੱਕ ਕਿ ਕੁਛ ਮਾਹਰ ਤੇ ਕਹਿੰਦੇ ਵੀ ਕੰਜ਼ਰਵੇਟਿਵ ਨੂੰ ਤੇ ਆਪ ਨੂੰ ਆਸ ਨਹੀਂ ਸੀ ਵੀ ਉਹ ਸੀਟ ਜਿੱਤ ਸਕਦੇ ਆ। ਉਹਨਾਂ ਦੀ ਕੋਸ਼ਿਸ਼ ਸੀਗੀ ਜਾਂ ਕਿਤੇ ਨਾ ਕਿਤੇ ਸਿੱਧੇ ਸਿੱਧੇ ਰੂਪ ਦੇ ਵਿੱਚ ਉਹਨਾਂ ਦੀ ਗੱਲਬਾਤ ਤੋਂ ਇੱਦਾਂ ਨਜ਼ਰ ਆਉਂਦਾ ਸੀ ਵੀ ਉਹ ਮਾਰਜਨ ਘੱਟ ਕਰਨ ਦੀ ਕੋਸ਼ਿਸ਼ ਕਰਨਗੇ, ਜਿੱਤ ਤਾਂ ਇਹਨਾਂ ਨੇ ਲਿਬਰਲਸ ਨੇ ਜਾਣਾ ਹੀ ਆ, ਪਰ ਗੱਲਬਾਤ ਸਾਰੀ ਦੀ ਸਾਰੀ ਬਦਲ ਗਈ ਆ, ਕਿਉਂਕਿ ਇੱਕ ਇੱਥੇ ਬੈਲਟ ਬਹੁਤ ਲੰਬਾ ਸੀ, ਜਿਹੜੀ ਟੈਲੀ ਕੀਤੀ ਇਹਨਾਂ ਨੇ, ਹਿਸਟੋਰੀਕਲੀ ਲੌਂਗ ਬੈਲਟ ਸੀਗਾ, ਚੁਰਾਸੀ ਉਮੀਦਵਾਰ ਉਹਦੇ ਉੱਤੇ ਸੀਗਾ। ਉਹਨੂੰ ਗਿਣਨਾ ਕਰਨਾ, ਸਿੱਧਾ ਕਰਨਾ ਕਿੰਨਾ ਔਖਾ ਕੰਮ ਸੀਗਾ, ਕਾਫੀ ਸਮਾਂ ਲੱਗਿਆ ਉਹਨੂੰ। ਤੇ ਜਿਹੜੇ ਸੋ ਜਿਹੜੀ ਲੀਡ ਸੀਗੀ ਇਹਦੀ ਲਿਬਰਲ ਦੀ ਪਹਿਲਾਂ ਹੌਲੀ ਹੌਲੀ ਫੇਡ ਹੁੰਦੀ ਗਈ, ਕੰਜ਼ਰਵੇਟਿਵ ਜਿਹੜੇ ਆ ਉਹ ਲੀਡ ਲੈਂਦੇ ਗਏ ਤੇ ਪੰਜ ਸੌ ਕੁਛ ਵੋਟਾਂ ਦੇ ਫਰਕ ਦੇ ਨਾਲ ਜਦੋਂ ਇਹ ਸੀਗੀ ਉਸ ਵੇਲੇ ਪੋਲ ਜਿਹੜੀ ਆ ਉਹ ਰਿਪੋਰਟ ਕੀਤੀ ਗਈ। ਤੇ ਇਹਦੇ ਨਾਲ ਜਦੋਂ ਮਤਲਬ ਕੰਜ਼ਰਵੇਟਿਵ ਤੇ ਲਿਬਰਲਸ ਜਿਹੜੇ ਆ ਇੱਕ ਤਰੀਕੇ ਦੇ ਨਾਲ ਦੋਵੇਂ ਜਿਹੜੇ ਬਹੁਤ ਵੱਡੇ ਸੋਰਸਸ ਨੇ ਉਹ ਦੋਵੇਂ ਪਾਰਟੀਆਂ ਦੇ ਵਿੱਚ ਜਿਹੜੇ ਉਹ ਦੱਸ ਰਹੇ ਆ ਕਿ ਦੋਵੇਂ ਪਾਸੇ ਹੈਰਾਨੀ ਸੀ ਆਊਟਕਮ ਤੋਂ। ਉਹ ਹਾਰਨ ਤੋਂ ਹੈਰਾਨ ਆ ਤੇ ਉਹ ਜਿੱਤਣ ਤੋਂ ਹੈਰਾਨ ਆ ਵੀ ਅਸੀਂ ਜਿੱਤ ਕਿੱਦਾਂ ਗਏ ਤੇ ਉਹਨੂੰ ਲੱਗਦਾ ਸੀ ਹਾਰ ਕਿੱਦਾਂ ਗਏ। ਉਹ ਸਰਕਾਰ ਹੋਵੇ, ਸੀਟ ਉਹਨਾਂ ਦੀ ਆਪਣੀ ਹੋਵੇ, ਉਹਨਾਂ ਦਾ ਬੰਦਾ ਹੀ ਪਾਰਟ ਉਹ ਛੱਡ ਕੇ ਸਲਾਹ ਦੇ ਨਾਲ ਹੀ ਗਿਆ ਹੋਵੇ ਤੇ ਫਿਰ ਵੀ ਉਹ ਸੀਟ ਹਾਰ ਜਾਣ। ਜਿਹੜੀ ਸਟੀਵਰਟ ਆ ਇਹਨਾਂ ਨੇ ਬਤਾਲੀ ਪੁਆਇੰਟ ਇੱਕ ਪਰਸੈਂਟ ਵੋਟਾਂ ਲਈਆਂ, ਪੰਦਰਾਂ ਹਜ਼ਾਰ ਪੰਜ ਸੌ ਪਚਵੰਜਾ ਵੋਟਸ ਜਿਹੜੀਆਂ ਉਹਨਾਂ ਨੂੰ ਪਈਆਂ ਤੇ ਜਿਹੜੇ ਦੂਜੇ ਪਾਸੇ ਚਰਚ ਸੀ ਉਹਨਾਂ ਨੂੰ ਦੱਸਿਆ ਜਾ ਰਿਹਾ ਕਿ ਚਾਲੀ ਪੁਆਇੰਟ ਪੰਜ ਯਾਨੀ ਕਿ ਚੌਦਾਂ ਹਜ਼ਾਰ ਨੌ ਸੌ ਪੈਂਹਠ ਵੋਟਾਂ ਉਹਨਾਂ ਨੂੰ ਪਈਆਂ। ਐਨ ਡੀ ਪੀ ਉਮੀਦਵਾਰ ਉੱਥੋਂ ਅੰਮ੍ਰਿਤ ਪ੍ਰਹਾਰ ਸੀ, ਉਹ ਤੀਜੇ ਨੰਬਰ ਦੇ ਉੱਤੇ ਆਏ ਅਤੇ ਗ੍ਰੀਨ ਪਾਰਟੀ ਉੱਥੇ ਚੌਥੇ ਨੰਬਰ ਦੇ ਉੱਤੇ ਆਈ ਹੈ। ਜਿਹੜੇ ਲਿਬਰਲ ਪਾਰਟੀ ਦੇ ਹੈਗੇ ਨੇ ਸੋਰਸਸ, ਉਹਨਾਂ ਨੇ ਇਹ ਗੱਲਬਾਤ ਦੱਸੀ ਆ ਕਿ ਉਹਨਾਂ ਨੂੰ ਲੱਗਦਾ ਨਹੀਂ ਸੀ ਵੀ ਗੈਪ ਇੰਨਾ ਨੇੜੇ ਹੋਊਗਾ ਜਿੰਨਾ ਇਹ ਹੋਇਆ ਆ, ਪਰ ਜਿਹੜਾ ਇਹ ਸੀ ਕਿ ਜਿਹੜੇ ਚਰਚ ਦੇ ਨਾਲ ਬਹੁਤ ਕਲੋਜ਼ਲੀ ਉਹ ਫਾਈਟ ਸੀਗੀ ਉਹਨਾਂ ਦੀ। ਦੂਜਾ ਮਤਲਬ ਇਹ ਸੀਗਾ ਕਿ ਜਿਹੜੇ ਪ੍ਰਾਈਮ ਮਿਨਿਸਟਰ ਆਪ ਵੀ ਉੱਥੇ ਇਹਨਾਂ ਨੇ ਜ਼ੋਰ ਲਾਇਆ ਸੀ, ਮੈਂਬਰ ਪਾਰਲੀਮੈਂਟਸ ਨੇ ਵੀ ਉੱਥੇ ਜ਼ੋਰ ਲਾਇਆ ਸੀ। ਕੰਜ਼ਰਵੇਟਿਵ ਜਿਹੜੇ ਆ ਉਹ ਐਕਸਪੈਕਟ ਨਹੀਂ ਸੀ ਕਰਦੇ। ਜਿਹੜੀ ਇਹਨਾਂ ਦੇ ਅੰਦਰ ਦੇ ਸੂਤਰ ਦੱਸਦੇ ਆ ਕਿ ਜਿਹੜੇ ਸਟੀਵਰਟ ਨੇ ਉਹ ਅਸਲ ਦੇ ਵਿੱਚ ਛੱਤੀ ਸੈਂਤੀ ਪਰਸੈਂਟ ਫਰਕ ਦੇ ਨਾਲ ਜਿੱਤ ਰਹੇ ਸੀ, ਪਰ ਕੈਂਪੇਨ ਟੀਮ ਜਿਹੜੀ ਆ ਉਹਨੂੰ ਆਸ ਸੀਗੀ ਵੀ ਕਿ ਪੰਜ ਕੁ ਪੁਆਇੰਟ ਦਾ ਗੈਪ ਹੈਗਾ ਆ, ਜਿਹੜਾ ਅਸੀਂ ਜਿਹੜਾ ਮੈਸੇਜ ਉਧਰਲੇ ਪਾਸੇ ਜਸਟਿਨ ਟਰੂਡੋ ਨੂੰ ਭੇਜਿਆ ਗਿਆ ਸੀ। ਕਈ ਹਫ਼ਤਿਆਂ ਤੱਕ ਜਿਹੜੇ ਰਾਜਨੀਤਿਕ ਮਾਹਰ ਸੀ ਜਾਂ ਪੋਲਸਟਰ ਸੀਗੇ ਉਹਨਾਂ ਨੇ ਜਿਹੜਾ ਸਪੈਕੂਲੇਟ ਕੀਤਾ ਸੀ ਕਿ ਜਿਹੜੀ ਇਹਦੇ ਨਤੀਜੇ ਵੱਖਰੇ ਹੋ ਸਕਦੇ ਆ। ਸੋ ਪੋਲੀਟੀਕਲ ਸਮਰ ਆ ਅੱਗੇ, ਤੇ ਇਹਦੇ ਵਿੱਚ ਇੱਕ ਸਮਰ ਹੀ ਇਹ ਤੋਂ ਬਾਅਦ ਹੋਰ ਬਚ ਜਾਣੀ ਹੈ ਇਲੈਕਸ਼ਨ ਦੇ ਵਿੱਚ ਅਗਲੇ ਸਾਲ, ਜੇਕਰ ਸਹੀ ਟਾਈਮ ਦੇ ਉੱਤੇ ਅਕਤੂਬਰ ਦੇ ਵਿੱਚ ਇਲੈਕਸ਼ਨ ਹੁੰਦੀ ਆ ਤੇ ਇਸ ਵੇਲੇ ਇਹਨਾਂ ਨੇ ਜ਼ਿਆਦਾ ਜ਼ੋਰ ਲਾਉਣਾ ਆ। ਜਿਹੜੀ ਜਿਹੜੇ ਜ਼ਿਆਦਾ ਲਿਬਰਲ ਸਪੋਰਟਰ ਨੇ ਉਹ ਸਲਿੱਪ ਕਰ ਗਿਆ ਥੋੜ੍ਹਾ ਜਿਹਾ, ਪਾਰਟੀ ਜਿਹੜੀ ਆ ਉਹ ਕਿਸੇ ਨਾ ਕਿਸੇ ਤਰ੍ਹਾਂ ਪਿੱਛੇ ਚਲੇ ਗਈ ਆ, ਪੀਅਰ ਪੋਲੀਵ ਅੱਗੇ ਵੱਲੋਂ ਵੱਧ ਰਹੇ ਆ ਤੇ ਜਿਹੜੇ ਇਹ ਲਿਬਰਲ ਲੀਡਰ ਵਜੋਂ ਹੁਣ ਕੀ ਜਸਟਿਨ ਟਰੂਡੋ ਕਰਦੇ ਆ ਇਸ ਸਮੇਂ ਦੇ ਵਿੱਚ ਦੇਖਣ ਵਾਲਾ ਹੋਊਗਾ। ਜਿਵੇਂ ਬਹੁਤ ਸਾਰੇ ਪੋਲਸਟਰ ਨੇ, ਜਿਵੇਂ ਪੋਲਸਟਰ ਨਿਕ ਨੈਨੋਜ਼ ਆ, ਉਹਨਾਂ ਨੇ ਇੱਕ ਚੈਨਲ ਦੇ ਉੱਤੇ ਗੱਲਬਾਤ ਕਰਦੇ ਇਹ ਗੱਲਬਾਤ ਕਿਹਾ ਸੀ ਕਿ ਜਿਹੜੇ ਇਹਨਾਂ ਦੇ ਉੱਤੇ ਜਿਹੜੀ ਕੱਲ੍ਹ ਉਹਨਾਂ ਨੇ ਗੱਲਬਾਤ ਕੀਤੀ ਸੀ ਕਿ ਲਿਬਰਲ ਜਿਹੜੇ ਆ, ਜਿਹੜਾ ਜੇ ਨੈਰੋ ਵਿਨ ਵੀ ਕਰਦੇ ਆ ਤਾਂ ਉਹ ਪ੍ਰਾਈਮ ਮਿਨਿਸਟਰ ਜਸਟਿਨ ਟਰੂਡੋ ਦੇ ਲਈ ਜਾਂ ਪੋਲੀਟੀਕਲ ਪਾਰਟੀ ਆਫ ਜੋ ਲਿਬਰਲ ਪਾਰਟੀ ਆਫ ਕੈਨੇਡਾ ਦੇ ਲਈ ਨੁਕਸਾਨਦੇਹ ਹੋਊਗਾ। ਮਤਲਬ ਇਹਨਾਂ ਨੇ ਤਾਂ ਇੱਥੋਂ ਤੱਕ ਕਿਹਾ ਸੀ ਵੀ ਜੇ ਜਿੱਤ ਵੀ ਜਾਂਦੀ ਹੈ ਲਿਬਰਲ ਪਾਰਟੀ ਤੇ ਜੇ ਫਰਕ ਥੋੜ੍ਹਾ ਰਹਿ ਜਾਂਦਾ, ਮਾਰਜਨ ਨੈਰੋ ਹੁੰਦਾ, ਤਾਂ ਫਿਰ ਵੀ ਕੋਈ ਐਡੀ ਗੱਲਬਾਤ ਨਹੀਂ, ਉਹ ਵੀ ਨੁਕਸਾਨ ਵਾਲੀ ਗੱਲ ਆ। ਪਰ ਹੁਣ ਤੇ ਉਹ ਖੈਰ ਹਾਰ ਹੀ ਗਏ ਆ। ਸੋ ਹਰ ਇੱਕ ਜਿਹੜੀ ਲਿਬਰਲ ਰਾਈਡਿੰਗ ਆ ਉਹਦੇ ਵਿੱਚ ਮਹੱਤਵਪੂਰਨ ਆ। ਸੋ ਹੁਣ ਜੇ ਇਹ ਕਿਹਾ ਜਾ ਰਿਹਾ ਕਿ ਕੰਜ਼ਰਵੇਟਿਵ ਡਾਊਨਟਾਊਨ Toronto ਦੇ ਵਿੱਚ ਆ ਕੇ ਤੁਹਾਡੇ ਨਾਲ ਕੰਪੀਟ ਕਰ ਲੈਂਦੇ ਆ ਤੇ ਤੁਹਾਡੇ ਕੋਲ ਦੇਸ਼ ਦੇ ਵਿੱਚ ਹੋਰ ਕਿਤੇ ਵੀ ਸੇਫ ਥਾਂ ਹੈ ਨਹੀਂ, ਫਿਰ ਤੁਸੀਂ ਆਪਣਾ ਸੋਚੋ। ਪਰ ਦੂਜਾ ਇਹਦੇ ਵਿੱਚ ਹੁਣ ਮਹੱਤਵਪੂਰਨ ਮੁੱਦਾ ਇਹ ਆ ਵੀ ਸਮਾਂ ਪਿਆ ਹਜੇ ਡੇਢ ਸਾਲ ਦਾ ਸਮਾਂ ਪਿਆ ਆ। ਇਹ ਡੇਢ ਸਾਲ ਦੇ ਵਿੱਚ ਕੁਝ ਵੀ ਹੋ ਸਕਦਾ ਆ। ਲਿਬਰਲ ਪਾਰਟੀ ਦੇ ਕੋਲ ਕਾਫੀ ਸਮਾਂ ਆ, ਇਹਦੇ ਵਿੱਚ ਹੋ ਸਕਦਾ ਕੰਜ਼ਰਵੇਟਿਵ ਕੁਛ ਇੱਦਾਂ ਦੀ ਗਲਤੀ ਕਰ ਜਾਣ ਜਾਂ ਲਿਬਰਲਸ ਕੁਛ ਇੱਦਾਂ ਦੀਆਂ ਪਾਲਿਸੀਜ਼ ਦੇ ਨਾਲ ਸਾਰਾ ਕੁਛ ਕਰ ਜਾਣ ਕਿ ਲੋਕ ਖੁਸ਼ ਹੋ ਕੇ ਇੱਧਰਲੇ ਪਾਸੇ ਆ ਜਾਣ। ਹਜੇ ਹਾਲਤ ਲਿਬਰਲਸ ਦੀ ਅੱਜ ਦੀ ਤਰੀਕ ਦੇ ਵਿੱਚ ਮਾੜੀ ਲੱਗ ਰਹੀ ਹੈ। ਲਿਬਰਲ Toronto ਦੇ ਵਿੱਚ ਇਹ ਦੋ ਹਜ਼ਾਰ ਗਿਆਰਾਂ ਦੇ ਵਿੱਚ ਵੱਡਾ ਵਿਨ ਹੋਇਆ ਸੀ ਇਹਨਾਂ ਦੇ, ਇੱਥੇ ਬੋਲਸਟਰ ਜਿਹੜੇ ਪਾਰਟੀ ਦੀ ਬੈਕਿੰਗ ਸੀ ਪੋਲੀਐਵ ਦੀ, ਤੇ ਉਸ ਤੋਂ ਬਾਅਦ ਕਿਸੇ ਨਾ ਕਿਸੇ ਤਰ੍ਹਾਂ ਸੀਟ ਜਿਹੜੀ ਆ ਇਹ ਇਹਨਾਂ ਦੇ ਹੱਥ ਵਿੱਚ ਰਹੀ ਹੈ। ਸੋ ਅੱਜ ਮੁੱਖ ਤੌਰ ਦੇ ਉੱਤੇ ਚਰਚਾ ਇਸ ਸੀਟ ਦੀ, ਲੰਬੇ ਸਮੇਂ ਤੋਂ ਇਹਦੇ ਨਤੀਜੇ ਉਡੀਕੇ ਜਾ ਰਹੇ ਸੀ। ਇਹ ਇਸ ਕਰਕੇ ਵੀ ਮਹੱਤਵਪੂਰਨ ਸੀਗੀ ਕਿਉਂਕਿ ਜਿਹੜੇ ਉਹਨੇ ਇੱਕ ਜਿਹੜੇ ਇਲੈਕਸ਼ਨ ਰਿਫਾਰਮਸ ਵਾਲੇ ਨੇ, ਉਹ ਜਿਹੜੇ ਐਡਵੋਕੇਟਸ ਨੇ, ਉਹ ਕਹਿੰਦੇ ਸੀ ਵੀ ਸਾਡੇ ਇਲੈਕਸ਼ਨ ਸਿਸਟਮ ਦੇ ਵਿੱਚ ਗੜਬੜ ਆ, ਇਹਨੂੰ ਠੀਕ ਠਾਕ ਕਰਨ ਦੀ ਲੋੜ ਆ। ਉਹ ਕੀ ਕਰਦੇ ਆ, ਲੌਂਗ ਬੈਲਟ ਨੂੰ ਐਡਵੋਕੇਟ ਕਰਦੇ ਆ ਤੇ ਲੰਬੇ ਬੈਲਟ ਦੇ ਉੱਤੇ ਉਹ ਲਿਆ ਕੇ ਉਮੀਦਵਾਰ ਖੜ੍ਹੇ ਕਰ ਦਿੰਦੇ। ਹੁਣ ਖੜ੍ਹਾ ਤੇ ਕੋਈ ਵੀ ਹੋ ਸਕਦਾ, ਉਹ ਜਾਣਬੁੱਝ ਕੇ ਇੰਨੇ ਕੁ ਖੜ੍ਹੇ ਕਰਦੇ ਰਹਿੰਦੇ ਆ ਕਿ ਕੋਈ ਨਾ ਕਿਤੇ ਕਨਫਿਊਜ਼ਨ ਹੋ ਜੇ। ਚੁਰਾਸੀ ਬੰਦੇ ਖੜ੍ਹੇ ਸੀ। ਅਮਰੀਕਾ ਕੈਨੇਡਾ ਦੇ ਇਤਿਹਾਸ ਦੇ ਵਿੱਚ ਅੱਜ ਤੱਕ ਐਡਾ ਲੰਬਾ ਬੈਲਟ ਨਹੀਂ ਹੋਇਆ ਜਿੱਡਾ ਇਹ ਸੀਗਾ। ਸੋ ਹੁਣ ਇਹਦਾ ਆਪਣੇ ਆਪ ਦੇ ਵਿੱਚ ਇੱਕ ਜਿੱਤ ਜਿਹੜੀ ਆ ਉਹਦੇ ਕਈ ਮਾਇਨੇ ਆਉਣ ਵਾਲੇ ਸਮੇਂ ਦੇ ਵਿੱਚ ਦੇਖੇ ਜਾ ਰਹੇ। ਅਗਲੀ ਗੱਲਬਾਤ ਦੋਸਤੋ ਸਟੈਨਲੀ ਕੱਪ ਬਾਰੇ। ਫਲੋਰੀਡਾ ਪੈਂਥਰਸ ਨੇ ਕੱਲ੍ਹ ਸਟੈਨਲੀ ਕੱਪ ਜਿੱਤ ਲਿਆ। ਬਿਲਕੁਲ ਇੱਕ ਵੱਡੇ ਪੱਧਰ ਦੇ ਉੱਤੇ ਲੋਕਾਂ ਦੇ ਵਿੱਚ ਇਹਦੇ ਲਈ ਮੁਹੱਬਤ ਹੁੰਦੀ ਆ, ਇਸ ਖੇਡ ਦੇ ਲਈ, ਇਸ ਕੱਪ ਦੇ ਲਈ ਜਨੂੰਨ ਹੁੰਦਾ। ਸੜਕਾਂ ਦੇ ਉੱਤੇ ਇਹਦਾ ਜਿਹੜਾ ਦੇਖਣ ਨੂੰ ਮਿਲਦਾ। ਔਰ ਪਹਿਲੀ ਵਾਰੀ ਜਿਹੜੇ ਫਲੋਰੀਡਾ ਪੈਂਥਰਸ ਨੇ ਇਹਨਾਂ ਨੇ ਐਡਮਿੰਟਨ ਆਇਲਰਸ ਨੂੰ ਦੋ ਇੱਕ ਦੇ ਨਾਲ ਬੀਟ ਕੀਤਾ ਗੇਮ ਸੱਤ 'ਚ। ਤੇ ਇਹ ਜਿਹੜੀ ਹੈ ਬੜਾ ਔਖਾ ਰਸਤਾ ਸੀ ਇਹਨਾਂ ਦੇ ਲਈ। ਜਿਹੜੇ ਪੈਂਥਰਸ ਨੇ ਉਹ ਜਿੱਤੇ ਨੇ ਪਹਿਲੀਆਂ ਤਿੰਨ ਗੇਮਾਂ, ਫਿਰ ਅਗਲੀਆਂ ਤਿੰਨ ਉਹ ਹਾਰ ਗਏ ਆ ਤੇ ਉਹਨਾਂ ਨੂੰ ਗੇਮ ਸੱਤ ਦੇ ਉੱਤੇ ਜਿਹੜੀ ਨਿਗਾਹ ਸੀਗੀ ਤੇ ਜਿਹੜੀ ਆ ਇਹ ਇਹਦੇ ਵਿੱਚ ਉਹਨਾਂ ਨੇ ਜਿੱਤ ਪ੍ਰਾਪਤ ਕੀਤੀ ਹੈ। ਜਿਹੜੇ ਇਹਨਾਂ ਦੇ ਪਲੇਅਰ ਸੀਗੇ, ਜਿਸ ਤਰੀਕੇ ਦੇ ਨਾਲ ਉਹ ਖੇਡੇ ਆ, ਫਲੋਰੀਡਾ ਨੇ ਮਤਲਬ ਮਤਲਬ ਸਿੱਧਾ ਸਿੱਧਾ ਕਹਿ ਲਓ ਕਿ ਦੂਜੀ ਟੀਮ ਹੋਣ ਤੋਂ ਅਵੋਇਡ ਕੀਤਾ। ਐਡਮਿੰਟਨ ਦੇ ਜਿਹੜੇ ਹੈਗੇ ਆ ਉਹਨਾਂ ਦੇ ਪਲੇਅਰ, ਉਹ ਵੀ ਆਸ ਸੀਗੀ ਕਿ ਕੈਨੇਡਾ ਦੇ ਵਿੱਚ ਕੱਪ ਆਊਗਾ, ਪਰ ਨਹੀਂ ਆ ਸਕੇ। ਜਿਹੜੇ ਆਇਲਰਸ ਨੇ ਉਹ ਹਾਰ ਗਏ ਤੇ ਕਹਿ ਲਓ ਕਿ ਤਰਿਆਨਵੇਂ ਤੋਂ ਬਾਅਦ ਕੈਨੇਡੀਅਨ ਟੀਮ ਕੋਈ ਇਹ ਕੱਪ ਜਿੱਤ ਨਹੀਂ ਸਕੀ। ਫਲੋਰੀਡਾ ਦੀ ਬਹੁਤ ਵੱਡੀ ਅਚੀਵਮੈਂਟ ਦੱਸੀ ਜਾ ਰਹੀ ਹੈ ਇਹ ਚੈਂਪੀਅਨਸ਼ਿਪ, ਜਿਹੜੀਆਂ ਚਾਰ major U S sports leagues ਆ। ਬੜੀ ਇਮੋਸ਼ਨਲ ਮੂਮੈਂਟਸ ਸੀਗੀਆਂ। ਪੈਂਥਰਸ ਦਾ ਜਿਹੜਾ ਕੋਚ ਆ ਪੌਲ ਮੋਰਿਸ ਤੇ ਉਹਨਾਂ ਦਾ ਜਨਰਲ ਮੈਨੇਜਰ ਬਿਲ ਜ਼ੈਟੀਓ, ਉਹਨਾਂ ਨੇ ਬਹੁਤ ਇੱਕ ਸਟਰੋਂਗ ਜਿਹੜੇ ਜਿਹੜੇ ਉਹਨਾਂ ਦੀ ਬੜੀ ਭਾਵੁਕ ਪਲ ਸੀਗੇ ਜਦੋਂ ਉਹ ਜਿੱਤੇ ਆ। ਸੋ ਬਹੁਤ ਇੰਟੈਂਸ ਐਕਸ਼ਨ ਇਸ ਗੇਮ ਦੇ ਵਿੱਚ ਕੱਲ੍ਹ ਦੇਖਣ ਨੂੰ ਮਿਲਿਆ। ਸਟੈਨਲੀ ਕੱਪ ਬਹੁਤ ਹੀ ਪੁਰਾਣੀ, ਬਹੁਤ ਹੀ ਪੁਰਾਣੀ ਕਿ ਸਭ ਤੋਂ ਪੁਰਾਣੀ ਟਰੋਫੀ ਆ ਨਾਰਥ ਅਮਰੀਕਾ ਦੇ ਵਿੱਚ ਸਪੋਰਟਸ ਦੇ ਖੇਤਰ ਦੇ ਵਿੱਚ। ਇਹ ਪਹਿਲੀ ਵਾਰੀ ਜਿਹੜੀ ਆ ਇਹ ਅਠਾਰਾਂ ਸੌ ਤਰਿਆਨਵੇਂ ਦੇ ਵਿੱਚ ਦਿੱਤੀ ਗਈ ਸੀ। ਲਾਰਡ ਸਟੈਨਲੀ ਆਫ ਪ੍ਰੈਸਟਨ, ਉਹਨਾਂ ਨੇ ਇਹ ਕੱਪ ਦਿੱਤਾ ਗਿਆ ਸੀ ਬੈਸਟ ਹਾਕੀ ਟੀਮ ਨੂੰ। ਤੇ ਫਿਰ ਦੂਜੀ ਇਹਦੇ 'ਚ ਕਹਿੰਦੇ ਜਿਹੜੀ ਵਿਨਿੰਗ ਟੀਮ ਹੁੰਦੀ ਆ, ਉਹਦੇ ਜਿਹੜੇ ਮੈਂਬਰ ਹੁੰਦੇ ਉਹਦਾ ਨਾਂ ਕਾਰਵ ਕੀਤਾ ਹੁੰਦਾ ਉਹਦੇ ਉੱਤੇ, ਮਤਲਬ ਜਿਹੜੀ ਉਹ ਟਰੋਫੀ ਹੁੰਦੀ ਆ ਉਹਦੇ ਉੱਤੇ ਇਨਗ੍ਰੇਵ ਕੀਤੇ ਹੁੰਦੇ ਆ। ਔਰ ਟ੍ਰੈਡੀਸ਼ਨ ਆ ਇਹਦੇ ਵਿੱਚ ਕਿ ਜਿਹੜਾ ਵੀ ਜਿਹੜੀ ਵੀ ਟੀਮ ਜਿੱਤਦੀ ਆ, ਉਹ ਇਸ ਉਹਦਾ ਹਰ ਇੱਕ ਪਲੇਅਰ ਇਸ ਸਟੈਨਲੇ ਕੱਪ ਨੂੰ ਇੱਕ ਦਿਨ ਦੇ ਲਈ ਆਪਣੇ ਘਰ ਲਿਜਾ ਸਕਦਾ ਤੇ ਲਿਜਾਂਦੇ ਵੀ ਆ। ਜਿਹੜੇ ਤਿੰਨ ਵਰਜਨ ਨੇ ਇਹਦੇ ਕੱਪ ਦੇ, ਇੱਕ ਓਰੀਜਨਲ ਆ ਜਿਹੜਾ, ਫਿਰ ਉਹ ਜਿਹੜੀ ਪ੍ਰੈਜੈਂਟੇਸ਼ਨ ਹੁੰਦੀ ਆ ਇੱਕ ਰੈਪਲੀਕਾ ਆ। ਸੋ ਉੱਨੀ ਸੌ ਛੱਬੀ ਦੇ ਵਿੱਚ ਜਿਹੜਾ ਜਿਹੜਾ N H L, only N H L team ਜਿਹੜੀ ਕੰਪੀਟ ਕੀਤੀ ਸੀ ਸਟੈਨਲੀ ਕੱਪ ਦੇ ਵਿੱਚ। ਸੋ ਜਿਹੜੇ ਇਹ Toronto ਮੈਪਲ ਲੀਫਸ ਜਿਹੜੇ ਨੇ, ਉਹਨਾਂ ਨੇ ਇਹ ਕੱਪ ਉੱਨੀ ਸੌ ਸਤਾਹਠ ਤੋਂ ਬਾਅਦ ਨਹੀਂ ਜਿੱਤਿਆ। ਜਿਹੜੇ ਸੋ ਇਹ ਇੱਕ ਬਹੁਤ ਵੱਡੀ ਉੱਥੇ ਲਈ ਜਿਹੜੀ ਇਹ ਉਹਦੇ ਲਈ ਇਹ ਮੰਨਿਆ ਜਾਂਦਾ ਆ ਕਿ ਉੱਨੀ ਸੌ ਸਤਾਹਠ ਤੋਂ ਬਾਅਦ ਉਹਨਾਂ ਨੇ ਕਦੇ ਇਹ ਕੱਪ ਨਹੀਂ ਜਿੱਤਿਆ। ਤੇ ਜਿਹੜੇ ਮੌਂਟਰੀਅਲ ਹੈਗੇ ਨੇ ਕੈਨਕਸ, ਉਹ ਉਹਨਾਂ ਨੇ ਇਹ ਕੱਪ ਜਿਹੜਾ ਕਾਫੀ ਵਾਰੀ ਜਿੱਤਿਆ। ਸੋ ਆਪਣੇ ਆਪ ਦੇ ਵਿੱਚ ਇਹ ਬੜੇ ਇਤਿਹਾਸਕ ਪਲ ਸੀਗੇ। ਜਿਹੜੀ ਨਿਗਾਹ ਇੱਧਰਲੇ ਪਾਸੇ ਟਿਕੀ ਸੀ ਕਿ ਸ਼ਾਇਦ ਐਡਮਿੰਟਨ ਆਇਲਰਸ ਜਿੱਤ ਜਾਣਗੇ, ਖਾਸ ਤੌਰ ਦੇ ਉੱਤੇ ਜਿਹੜਾ ਵਿਊਇੰਗ ਦੇ ਲਈ ਸਾਰਾ ਕੁਝ ਆਰਗੇਨਾਈਜ਼ ਇੱਧਰਲੇ ਪਾਸੇ ਵੀ ਹੋਇਆ ਸੀ, ਪਰ ਦੱਸਿਆ ਜਾਂਦਾ ਕਿ ਉਹ ਭਾਵੇਂ ਹਾਰ ਗਏ ਪਰ ਖੇਡੇ ਬਹੁਤ ਵਧੀਆ।
ਅਗਲੀ ਗੱਲਬਾਤ ਦੋਸਤੋ, ਇਸ ਵੇਲੇ ਜਿਹੜੀ ਡੁੱਬਣ ਦੇ ਨਾਲ ਬਹੁਤ ਸਾਰੀਆਂ ਮੌਤਾਂ ਹੁੰਦੀਆਂ ਆਪਣੇ ਇੱਥੇ ਕੈਨੇਡਾ ਦੇ ਵਿੱਚ, ਕੈਨੇਡਾ ਦੇ ਵਿੱਚੋਂ ਖਾਸ ਕਰ ਬੀ ਸੀ ਦੇ ਵਿੱਚ। ਅੱਜ ਦਾ ਦਿਨ ਇਸ ਦਿਨ ਦੇ ਲਈ ਰਾਖਵਾਂ ਰੱਖਿਆ ਜਾਂਦਾ ਜਦੋਂ ਇਸ ਤਰ੍ਹਾਂ ਤੋਂ ਬਚਾਅ ਦੇ ਲਈ ਗੱਲਾਂ ਬਾਤਾਂ ਕੀਤੀਆਂ ਜਾਂਦੀਆਂ ਜਾਂ ਅਵੇਅਰਨੈਸ ਕੀਤੀ ਜਾਂਦੀ ਹੈ। ਸੌ ਲੋਕਾਂ ਦੀ ਮੌਤ ਹੋਈ ਹੈ ਐਕਸੀਡੈਂਟਲ ਡਰੋਨਿੰਗ ਦੇ ਨਾਲ ਪਿਛਲੇ ਸਾਲ ਦੇ ਵਿੱਚ ਬ੍ਰਿਟਿਸ਼ ਕੋਲੰਬੀਆ ਦੇ ਵਿੱਚ। ਔਰ ਇਹ ਜਿਹੜੇ ਇਨਸੀਡੈਂਟ ਆ ਸਮਰ ਦੇ ਮਹੀਨਿਆਂ ਦੇ ਵਿੱਚ ਜ਼ਿਆਦਾ ਕਾਮਨ ਹੋ ਜਾਂਦੇ ਆ। ਜਿਹੜੀ ਪ੍ਰੋਵਿੰਸ਼ੀਅਲ ਕੋਰਨਰ ਦਾ ਡਾਟਾ ਆ ਉਹ ਇਹ ਦੱਸ ਰਿਹਾ ਆ ਕਿ ਸੌ ਲੋਕਾਂ ਦੀ ਮੌਤ ਹੋਈ ਆ ਇਹਨਾਂ ਐਕਸੀਡੈਂਟਸ ਦੇ ਵਿੱਚ ਲਾਸਟ ਈਅਰ, ਤੇ ਇਹ ਬਹੁਤ ਵੱਡਾ ਨੰਬਰ ਆ। ਹਰ ਵਾਰੀ ਅਨਾਉਂਸਮੈਂਟਸ ਹੁੰਦੀਆਂ ਕਿ ਹੁਣ ਗਰਮੀਆਂ ਆ ਗਈਆਂ, ਬਚਾਅ ਰੱਖੋ, ਇੱਦਾਂ ਕਰੋ, ਇੱਦਾਂ ਕਰੋ, ਪਰ ਫਿਰ ਵੀ ਕਿਤੇ ਨਾ ਕਿਤੇ ਜਿਹੜਾ ਇਹ ਸਿਸਟਮ ਦੇ ਵਿੱਚ ਲੋਕ ਆਪਣੀ ਜਾਨ ਗੁਆ ਬੈਠਦੇ ਆ। ਬੀ ਸੀ ਕੋਰਨਰ ਸਰਵਿਸਿਜ਼ ਨੇ ਜਿਹੜਾ ਡਾਟਾ ਵੀਹ ਸੌ ਤੇਈ ਦਾ ਰਿਲੀਜ਼ ਕੀਤਾ ਅੱਜ ਮੰਗਲਵਾਰ ਨੂੰ, ਇੱਕ ਸੌ ਇੱਕ ਲੋਕਾਂ ਦੀ ਐਕਸੀਡੈਂਟਸ ਦੇ ਨਾਲ ਮੌਤ ਹੋਈ ਆ। ਅਠਾਰਾਂ ਇਹਨਾਂ ਦੇ ਵਿੱਚੋਂ ਜਿਹੜੇ ਇੰਸੀਡੈਂਟ ਆ ਉਹ ਇਕੱਲੇ ਜੁਲਾਈ ਦੇ ਵਿੱਚ ਹੋਏ ਆ। ਤੇ ਇਹ ਇੱਕ ਬੜੀ ਵੱਡੀ ਵਾਰਨਿੰਗ ਆ ਅਫੀਸ਼ੀਅਲਸ ਵੱਲੋਂ। ਕਹਿੰਦੇ ਸਾਡੀ ਰਿਪੋਰਟ ਦੱਸ ਰਹੀ ਹੈ ਕਿ ਦਸ ਸਾਲ ਦਾ ਪੀਰੀਅਡ ਜਿਹੜਾ ਵੀਹ ਸੌ ਤੇਰਾਂ ਤੋਂ ਲੈ ਕੇ ਵੀਹ ਸੌ ਤੇਈ ਤੱਕ, ਤੇ ਉਹ ਕਹਿੰਦੇ ਵੀ ਅਸੀਂ ਦੇਖ ਸਕਦੇ ਹਾਂ ਕਿ ਇਹ ਇਹਨਾਂ ਦਸਾਂ ਸਾਲਾਂ ਦੇ ਵਿੱਚ ਜਿਹੜੀ ਡਰੋਨਿੰਗ ਦੀ ਪਰਸੈਂਟੇਜ ਬਹੁਤ ਜ਼ਿਆਦਾ ਹੋਈ ਆ ਜਿਹਨਾਂ ਮਹੀਨਿਆਂ ਦੇ ਵਿੱਚ, ਮਈ ਦੇ ਵਿੱਚ, ਮਈ ਤੋਂ ਲੈ ਕੇ ਬੇਸਿਕਲੀ ਅਗਸਤ ਤੱਕ। ਤੇ ਇਹ ਜਿਹੜੇ ਸਾਡੀ ਰਿਪੋਰਟ ਜਿਹੜੀ ਆ ਉਹ ਕਹਿੰਦੇ ਬਹੁਤ ਵੱਡੀ ਕਲੈਰਿਟੀ ਦਿੰਦੀ ਹੈ ਕਿ ਬਹੁਤ ਸਾਰੇ ਜਿਹੜੇ ਇਹ ਖਤਰੇ ਆ ਇਹਨਾਂ ਨੂੰ ਰੋਕਿਆ ਜਾ ਸਕਦਾ। ਵੀਹ ਸੌ ਤੇਈ ਦੇ ਵਿੱਚ ਜਿਹੜੇ ਜਿਨ੍ਹਾਂ ਦੀ ਮੌਤ ਹੋਈ ਆ ਉਹਨਾਂ ਦੇ ਵਿੱਚ ਜਿਹੜੇ ਮਤਲਬ ਬੀ ਸੀ ਤੋਂ ਬਾਹਰ ਸੀਗੇ, ਬਾਹਰੋਂ ਆਏ ਸੀਗੇ, ਉਹ ਸੱਤ ਜਣੇ ਸੀਗੇ। ਵੀ ਜਿਹੜੇ ਰੈਜ਼ੀਡੈਂਟਸ ਨੇ ਜਾਂ ਵਿਜ਼ਿਟਰ ਨੇ ਉਹਨਾਂ ਨੂੰ ਜ਼ਿਆਦਾ ਇਹਦਾ ਧਿਆਨ ਰੱਖਣ ਦੀ ਲੋੜ ਆ ਤਾਂ ਕਿ ਇੱਦਾਂ ਦੇ ਐਕਸੀਡੈਂਟਸ ਜਿਹੜੇ ਆ ਉਹ ਨਾ ਹੋਣ। ਬਹੁਤੇ ਐਕਸੀਡੈਂਟ ਜਿਨ੍ਹਾਂ ਦੇ ਵਿੱਚ ਪਾਣੀ ਦੇ ਵਿੱਚ ਡੁੱਬਣ ਦੇ ਨਾਲ ਮੌਤ ਹੋਈ ਆ, ਰਿਵਰਸ ਦੇ ਵਿੱਚ, ਕਰੀਕਸ ਦੇ ਵਿੱਚ, ਲੇਕਸ ਦੇ ਵਿੱਚ ਤੇ ਪੌਂਡਸ ਦੇ ਵਿੱਚ ਹੋਈ ਆ। ਇੱਥੇ ਜ਼ਿਆਦਾ ਇਨਸੀਡੈਂਟ ਜਿਹੜੇ ਉਹ ਵਾਪਰੇ ਆ। ਪੰਜਾਂ ਦੇ ਵਿੱਚੋਂ ਜਿਹੜੀ ਕਹਿ ਲਓ ਕਿ ਇੱਕ ਮੌਤ ਉਸ ਵੇਲੇ ਹੋਈ ਆ ਜਦੋਂ ਉਹ ਬੋਟਿੰਗ ਕਰ ਰਿਹਾ ਸੀ। ਬੋਟਿੰਗ ਵੇਲੇ ਬਹੁਤ ਸਾਰੇ ਇਨਸੀਡੈਂਟ ਹੁੰਦੇ ਆ। ਜਿਹੜੇ ਪੰਜਾਂ ਦੇ ਵਿੱਚੋਂ ਚਾਰ ਜਿਹੜੇ ਆ ਉਹ ਮੌਤ ਦੇ ਵਿੱਚ ਪੁਰਸ਼ ਸੀਗੇ, ਮੇਲ ਸੀਗੇ। ਸੋ ਫੋਰ ਇਨ ਫਾਈਵ ਜਿਹੜੇ ਐਕਸੀਡੈਂਟਸ ਡਰੋਨਿੰਗ ਆ ਉਹ ਮੈਨ ਦੇ ਨਾਲ ਹੋਏ ਆ। ਜਿਹੜੇ ਰੈਜ਼ੀਡੈਂਟਸ ਨੇ, ਚਾਹੇ ਉਹ ਵਿਜ਼ਿਟਰਸ ਨੇ, ਉਹਨਾਂ ਨੂੰ ਇਹ ਇਹਨਾਂ ਨੇ ਕਿਹਾ ਆ ਕਿ ਜਿਹੜੇ ਤੁਹਾਡੇ ਬੱਚੇ ਆ ਉਹ ਤੁਹਾਡੀ ਮਤਲਬ ਆਰਮਸ ਰੀਚ, ਤੁਹਾਡੇ ਬਿਲਕੁਲ ਨੇੜੇ ਹੋਣੇ ਚਾਹੀਦੇ ਆ ਤੇ ਉਹਨਾਂ ਨੂੰ ਕਦੇ ਵੀ ਛੱਡਣਾ ਨਹੀਂ ਚਾਹੀਦਾ।
ਜਿਹੜੇ ਨਾਨ ਸਵਿਮਰਸ ਨੂੰ ਅਨਸੁਪਰਵਾਈਜ਼ਡ, ਵੀ ਉੱਥੇ ਹੈ ਨਹੀਂ ਕੋਈ ਤੇ ਤੁਸੀਂ ਉਹਨਾਂ ਨੂੰ ਪਾਣੀ ਦੇ ਵਿੱਚ ਛੱਡ ਦਿਓ। ਬੀਸੀ ਕੋਰੋਨਰ ਸਰਵਿਸਿਜ਼ ਨੇ ਇਹ ਵੀ ਕਿਹਾ ਆ ਕਿ ਅਲਕੋਹਲ ਤੇ ਡਰੱਗ ਰਿਲੇਟਡ ਜਿਹੜਾ ਡਾਟਾ ਹੈ ਉਹ ਹਜੇ ਤੱਕ ਅਵੇਲੇਬਲ ਨਹੀਂ ਵੀਹ ਸੌ ਤੇਈ ਦਾ, ਪਰ ਅਲਕੋਹਲ ਤੇ ਡਰੱਗ ਜਿਹੜੇ ਆ ਉਹ ਕੰਟਰੀਬਿਊਟਿੰਗ ਫੈਕਟਰ ਹੈਗੇ ਆ ਕਿ ਜਿਹੜੇ ਉਨੱਤੀ ਪਰਸੈਂਟ ਐਕਸੀਡੈਂਟਸ ਨੇ ਉਹ ਤੇਰਾਂ ਤੋਂ ਬਾਈ ਦੇ ਵਿੱਚ ਜਿਹੜੇ ਹੋਏ, ਉਹਨਾਂ ਦੇ ਵਿੱਚ ਅਲਕੋਹਲ ਸਿੱਧੇ ਸਿੱਧੇ ਰੂਪ ਦੇ ਵਿੱਚ ਇਨਵੋਲਵ ਸੀਗੇ। ਅੱਜ ਵਰਲਡ ਡਰਾਊਨਿੰਗ ਪ੍ਰੀਵੈਂਸ਼ਨ ਡੇ ਆ, ਜਿਹੜਾ ਕਿ ਅੱਜ ਦਾ ਦਿਨ ਇਸ ਗੱਲ ਦੀ ਇਕੱਲਾ ਸਿਰਫ ਇੱਥੇ ਹੀ ਨਹੀਂ, ਦੁਨੀਆ ਦੇ ਵਿੱਚ ਵੱਖ-ਵੱਖ ਥਾਵਾਂ ਦੇ ਉੱਤੇ ਜਿਹੜੀਆਂ ਇਹ ਲਾਈਫ ਸੇਵਿੰਗ ਸੁਸਾਇਟੀਜ਼ ਆ ਉਹ ਲੋਕਾਂ ਨੂੰ ਚੇਤੇ ਕਰਾਉਂਦੀਆਂ ਵੀ ਤੁਸੀਂ ਪਾਣੀ ਦੇ ਰਿਸਕ ਤੋਂ ਕਿੱਦਾਂ ਬਚ ਸਕਦੇ ਆ। ਸਟੈਟਿਸਟਿਕਸ ਜਿਹੜੀ ਉਹ ਬੜੀ ਡਰਾਉਣੀ ਆ, ਤੁਹਾਡੇ ਨਾਲ ਪਹਿਲਾਂ ਜ਼ਿਕਰ ਕੀਤਾ, ਇੱਕ ਸੌ ਇੱਕ ਲੋਕਾਂ ਦੀ ਮੌਤ ਤੇ ਬਹੁਤਾ ਕੁਛ ਇਹਨਾਂ ਦਿਨਾਂ ਦੇ ਵਿੱਚ ਗਰਮੀਆਂ ਦੇ ਵਿੱਚ ਹੁੰਦਾ। ਜੁਲਾਈ ਇਕੱਲੀ ਦੇ ਵਿੱਚ ਅਠਾਰਾਂ ਮੌਤਾਂ ਹੋਈਆਂ, ਜੁਲਾਈ ਤੋਂ ਲੈ ਕੇ ਜਿਹੜਾ ਜੂਨ ਤੋਂ ਲੈ ਕੇ ਅਗਸਤ ਦੇ ਵਿੱਚ ਵਿੱਚ ਹੁੰਦੀਆਂ। ਫਰੇਜ਼ਰ ਰਿਵਰ ਦੇ ਵਿੱਚ ਇਕਵੰਜਾ ਮੌਤਾਂ ਹੋਈਆਂ। ਓਕਨਾਗਨ ਜਿਹੜਾ ਹੈਗਾ ਉੱਥੇ ਜਿਹੜੇ ਡਰੋਨਿੰਗਸ ਹੈਗੀਆਂ ਉੱਥੇ ਓਕਨਾਗਨ ਲੇਕ ਦੇ ਵਿੱਚ ਉਨੱਤੀ ਜਿਹੜੀਆਂ ਡੈਥਸ ਹੋਈਆਂ। ਸੋ ਜਿਹੜਾ ਡਾਟਾ ਆ ਉਹ ਇਸ ਵੇਲੇ ਅਲੱਗ-ਅਲੱਗ ਆ, ਪਰ ਮੁੱਖ ਦੀ ਗੱਲ ਇਹ ਆ ਕਿ ਜਿੰਨਾ ਤੁਸੀਂ ਬਚਾਅ ਰੱਖ ਸਕਦੇ ਆ ਤੇ ਅੱਜ ਦੇ ਦਿਨ ਖਾਸ ਤੌਰ ਦੇ ਉੱਤੇ ਲੋਕਾਂ ਨੂੰ ਯਾਦ ਜ਼ਰੂਰ ਕਰਾਉਣਾ ਚਾਹੀਦਾ ਸੀ ਕਿ ਇਹਦੇ ਤੋਂ ਕਿੱਦਾਂ ਬਚਾਅ ਕੀਤਾ ਜਾ ਸਕਦਾ। ਅਗਲੀ ਗੱਲਬਾਤ ਦੋਸਤੋ ਜਿਹੜੀ ਸਟਾਫਿੰਗ ਸ਼ਾਰਟੇਜ ਬਾਰੇ। Staffing shortage health care sector ਦੇ ਵਿੱਚ ਬੜੇ ਲੰਬੇ ਸਮੇਂ ਤੋਂ ਆ ਤੇ ਜਦੋਂ ਦੀ ਪੈਂਡੈਮਿਕ ਖਤਮ ਹੋਈ ਆ ਉਹਦੇ ਤੋਂ ਬਾਅਦ ਹੈਲਥ ਸੈਕਟਰ ਦੇ ਵਿੱਚ ਸਟਾਫ ਪੂਰਾ ਨਹੀਂ ਹੋਇਆ। ਜਿਹੜੀਆਂ ਆਰਗੇਨਾਈਜੇਸ਼ਨਸ ਨੇ, ਕੁਝ ਪ੍ਰੋਵਿੰਸ਼ੀਅਲ ਗਵਰਨਮੈਂਟ ਏਜੰਸੀਜ਼ ਨੇ, ਉਹ ਲਗਾਤਾਰ ਜਿਹੜੇ ਟੈਂਪਰੇਰੀ ਫੋਰਨ ਵਰਕਰਸ ਨੂੰ ਸੱਦ ਰਹੀਆਂ ਇਹਨੂੰ ਫਿਲ ਕਰਨ ਦੇ ਲਈ ਕਲੀਨਿਕਸ ਦੇ ਵਿੱਚ, ਹੌਸਪੀਟਲਸ ਦੇ ਵਿੱਚ, ਸੀਨੀਅਰ ਕੇਅਰ ਫੈਸਿਲਿਟੀਜ਼ ਦੇ ਵਿੱਚ, ਪੂਰੇ ਦੇਸ਼ ਦੇ ਵਿੱਚ ਹੀ। ਇਹ ਅੰਕੜੇ ਬੜੇ ਹੈਰਾਨ ਕਰਨ ਵਾਲੇ ਨੇ। ਆਮ ਤੌਰ ਦੇ ਉੱਤੇ ਜਿਹੜੇ ਟੈਂਪਰੇਰੀ ਫੋਰਨ ਵਰਕਰ ਹੁੰਦੇ ਉਹ ਐਗਰੀਕਲਚਰ ਦੇ ਵਿੱਚ ਜਾਂ ਦੂਜੇ ਕੰਮਾਂ ਕਾਰਾਂ ਦੇ ਵਿੱਚ ਆਉਂਦੇ ਸੀ, ਕਿਉਂਕਿ ਟੈਂਪਰੇਰੀ ਫੋਰਨ ਵਰਕਰ ਦਾ ਮਤਲਬ ਹੀ ਇਹ ਆ ਕਿ ਉਹ ਟੈਂਪਰੇਰੀ ਉੱਥੇ ਆਏ ਆ, ਉਹਨਾਂ ਨੇ ਆ ਕੇ ਤੇ ਉਹ ਬਸ ਜਿਹੜਾ ਆ ਜਦੋਂ ਉਹ ਮੰਗ ਪੂਰੀ ਹੋ ਗਈ ਤੇ ਉਹਦੇ ਤੋਂ ਬਾਅਦ ਫਿਰ ਉਹਨਾਂ ਨੇ ਜਿਹੜਾ ਆਪਣਾ ਸਾਰਾ ਕੁਛ ਠੀਕ ਠਾਕ ਨੋਰਮਲ ਜਿਹੜੇ ਬੰਦੇ ਰੱਖਣੇ ਆ ਉਹ ਰੱਖ ਲੈਣੇ ਆ, ਤੇ ਇਹ ਇੱਕ ਟੈਂਪਰੇਰੀ ਫਿਲ ਇਨ ਨੇ। ਪਰ ਜਿਹੜਾ ਹੈਲਥ ਕੇਅਰ ਸੈਕਟਰ ਆ ਇਹਦੇ ਵਿੱਚ ਤੇ ਸਦਾ ਹੀ ਲੋੜ ਰਹਿੰਦੀ ਹੈ, ਇਹਦੇ ਵਿੱਚ ਟੈਂਪਰੇਰੀ ਕੁਛ ਨਹੀਂ ਹੋ ਸਕਦਾ। ਐਗਰੀਕਲਚਰ ਤੇ ਮੰਨਿਆ ਜਾ ਸਕਦਾ, ਪਰ ਇਹਦੇ ਵਿੱਚ ਵੀ ਸਟਾਫਿੰਗ ਸ਼ਾਰਟੇਜ ਨੂੰ ਪੂਰਾ ਕਰਨ ਦੇ ਲਈ ਜਿਹੜੀ ਟੈਂਪਰੇਰੀ ਫੋਰਨ ਵਰਕਰ ਉਹਨਾਂ ਨੂੰ ਸੱਦਿਆ ਜਾਂਦਾ, ਚਾਹੇ ਉਹਨਾਂ ਨੂੰ ਕਲੀਨਿਕਸ ਦੇ ਵਿੱਚ ਰੱਖਣਾ ਹੋਵੇ, ਚਾਹੇ ਉਹਨਾਂ ਨੂੰ ਹੌਸਪੀਟਲ ਦੇ ਵਿੱਚ ਰੱਖਣਾ ਹੋਵੇ, ਚਾਹੇ ਉਹ ਸੀਨੀਅਰ ਕੇਅਰ ਫੈਸਿਲਿਟੀਜ਼ ਦੇ ਵਿੱਚ ਹੋਣ। ਸੋ ਹੈਲਥ ਕੇਅਰ ਜਿਹੜਾ ਹਾਲਾਂਕਿ ਬਹੁਤ ਛੋਟੀ ਜਿਹੀ ਗਿਣਤੀ ਹੈ ਇਹਦੇ ਵਿੱਚ, ਜਿਹੜੇ ਓਵਰਆਲ ਜੇਕਰ ਟੈਂਪਰੇਰੀ ਫੋਰਨ ਵਰਕਰ ਪ੍ਰੋਗਰਾਮ ਨੂੰ ਦੇਖਿਆ ਜਾਵੇ ਪਰ ਫਿਰ ਵੀ ਇਹ ਕਾਫੀ ਵੱਡਾ ਨੰਬਰ ਹੋ ਜਾਂਦਾ। ਇਹ ਕੀ ਕਰਦੇ ਆ, ਤਰਤਾਲੀ ਸੌ ਛੱਤੀ ਹੈਲਥ ਕੇਅਰ ਵਰਕਰ ਇਹਨਾਂ ਨੇ ਪਿਛਲੇ ਸਾਲ ਹਾਇਰ ਕੀਤੇ ਆ, ਭਾਵੇਂ ਬਹੁਤ ਥੋੜ੍ਹਾ ਆ, ਤਰਤਾਲੀ ਸੌ ਕੁਛ ਵੀ ਨਹੀਂ ਆ। ਜਿਹੜੀਆਂ ਚਾਰ ਸੌ ਸੰਤਾਲੀ ਪੋਜੀਸ਼ਨਸ ਆ ਉਹ ਦੋ ਹਜ਼ਾਰ ਅਠਾਰਾਂ 'ਚ। ਇਹ ਹੁਣ ਅੰਕੜਾ ਜਿਹੜਾ ਦੋ ਹਜ਼ਾਰ ਅਠਾਰਾਂ ਵਾਲਾ ਖਤਰਨਾਕ ਆ। ਪੂਰੇ ਕੈਨੇਡਾ ਦੇ ਵਿੱਚ ਚਾਰ ਹਜ਼ਾਰ ਬੰਦਾ temporary foreign worker health care sector ਦੇ ਵਿੱਚ ਰੱਖ ਲਿਆ, ਕੋਈ ਵੱਡੀ ਗੱਲ ਨਹੀਂ, ਪਰ ਦੋ ਹਜ਼ਾਰ ਅਠਾਰਾਂ ਦੇ ਵਿੱਚ ਚਾਰ ਸੌ ਸੰਤਾਲੀ ਸੀ, ਹੁਣ ਚਾਰ ਸੌ ਸੰਤਾਲੀ ਤੋਂ ਵੱਧ ਕੇ ਇਹ ਤਰਤਾਲੀ ਸੌ ਛੱਤੀ ਹੋ ਗਿਆ ਪੰਜਾਂ ਛੇਆਂ ਸਾਲਾਂ ਦੇ ਵਿੱਚ ਵਿੱਚ ਹੀ, ਪੰਜਾਂ ਸਾਲਾਂ ਦੇ ਵਿੱਚ ਹੀ। ਇਹ ਜਿਹੜਾ ਅੰਕੜਾ ਬਹੁਤ ਵੱਡਾ ਆ ਤੇ ਇਹ ਡਰ ਇਹ ਆ ਵੀ ਆਉਣ ਵਾਲੇ ਸਮੇਂ ਦੇ ਵਿੱਚ ਇਹ ਹੋਰ ਉੱਤੇ ਚਲੇ ਜਾਊਗਾ। ਜਿਹੜੇ ਹੈਲਥ ਕੇਅਰ ਆਕੂਪੇਸ਼ਨਸ ਜਿਹੜੇ ਰਿਪਰੈਜ਼ੈਂਟ ਕਰਦੇ ਆ ਲਗਭਗ ਦੋ ਕੁ percent total temporary foreign worker ਦਾ ਆ। ਸੋ ਆਪਣੇ ਆਪ ਦੇ ਵਿੱਚ ਤਰਤਾਲੀ ਸੌ ਛੱਤੀ ਜਣੇ ਸਿਰਫ ਦੋ ਪਰਸੈਂਟ ਆ ਸਾਰੇ ਟੈਂਪਰੇਰੀ ਫੋਰਨ ਵਰਕਰ ਦਾ, ਪਰ ਪਹਿਲਾਂ ਨਾਲੋਂ ਅੰਕੜੇ ਦਾ ਵਧਣਾ ਚਾਰ ਸੌ ਸੰਤਾਲੀ ਤੋਂ ਤਰਤਾਲੀ ਸੌ ਛੱਤੀ ਹੋਣਾ ਆਪਣੇ ਆਪ ਦੇ ਵਿੱਚ ਇੱਕ ਵੱਡੀ ਗੱਲਬਾਤ ਆ। ਸੋ ਇਹ ਜਿਹੜੀ ਆ ਇਹ ਜਿਹੜੀ ਕਈ ਤਰੀਕਿਆਂ ਦੇ ਨਾਲ ਇਹਨੂੰ ਦੇਖਿਆ ਜਾ ਰਿਹਾ ਆ। ਸੋ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਕੀ ਇਹ ਟੈਂਪਰੇਰੀ ਤੌਰ ਦੇ ਉੱਤੇ ਵਰਕਰ ਰੱਖੇ ਜਾਂਦੇ ਆ, ਉਹਨਾਂ ਦੇ ਨਾਲ ਕੰਮ ਚਲਾਇਆ ਜਾਂਦਾ, ਜਾਂ ਇੱਥੇ ਜਿਹੜਾ ਆ ਪ੍ਰੋਪਰ ਲੋਕਾਂ ਨੂੰ ਰਿਕਰੂਟ ਕੀਤਾ ਜਾਂਦਾ ਤੇ ਤਾਂ ਕਿ ਲੰਬਾ ਸਮਾਂ ਇੱਥੇ ਰਹਿ ਸਕਣ, ਇਹ ਆਉਣ ਵਾਲਾ ਸਮਾਂ ਇਹਦੇ ਬਾਰੇ ਜ਼ਰੂਰ ਦੱਸੂਗਾ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।